ਲੋਕ ਸਭਾ ਚੋਣਾਂ ਨੂੰ ਲੈ ਕੇ ਤੀਸਰਾ ਗੱਠਜੋੜ ਅਗਲੇ 2-4 ਦਿਨਾਂ 'ਚ। ਜਥੇਦਾਰ Brahmpura. ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਜਥੇਦਾਰ Ranjit Singh Brahmpura ਨੇ ਦੱਸਿਆ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਤੀਸਰਾ ਗੱਠਜੋੜ ਆਉਣ ਵਾਲੇ 2-4 ਦਿਨਾਂ ਵਿੱਚ ਬਣ ਜਾਵੇਗਾ।
ਔਰ ਅਸੀਂ ਆਉਣ ਵਾਲੇ ਜੋ ਇਲੈਕਸ਼ਨਾਂ ਨੇ, ਉਹਦੇ ਬਾਰੇ ਆਪਣੀ ਪਾਰਟੀ ਦਾ ਜੋ ਪ੍ਰੋਗਰਾਮ ਆ, ਉਹ ਸਾਰਿਆਂ ਨੂੰ ਦੱਸਿਆ।
ਇਹ ਜਿਹੜਾ ਤੀਜਾ ਫਰੰਟ ਆ ਪੰਜਾਬ 'ਚ ਬਣਨ ਜਾ ਰਿਹਾ, ਇਹ ਮਤਲਬ ਕਿੰਨੇ ਕੁ ਦਿਨਾਂ ਤੱਕ ਆਸ ਆ ਤੁਹਾਨੂੰ ਵੀ ਇਹ?
ਵੇਖੋ ਜੀ, ਜਿਹੜੀ ਪਿਛਲੀ ਸਾਡੀ ਮੀਟਿੰਗ ਹੋਈ ਸੀ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਤੇ ਉਹਦੇ ਵਿੱਚ ਬੈਂਸ ਬ੍ਰਦਰ, ਖਹਿਰਾ ਸਾਹਿਬ ਤੇ ਉਹਦੇ ਵਿੱਚ ਕੋਈ ਹੋਰ ਵੀ ਲੋਕ ਜਿਹੜੇ ਆ ਉਹ ਆਏ ਸੀ, ਅਸੀਂ ਵੀ ਗਏ ਸਾਂ ਉਹਦੇ 'ਚ। ਤੇ ਇਹ ਤਿੰਨ ਚਾਰ ਪਾਰਟੀਆਂ ਦਾ ਜਿਹੜਾ ਕੋਈ ਦੀ ਉਸ ਦਿਨ ਸਹਿਮਤੀ ਹੋ ਗਈ ਸੀ, ਲੇਕਿਨ ਫਾਈਨਲ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਊਗਾ।
ਬ੍ਰਹਮਪੁਰਾ ਸਾਹਿਬ, ਜਿਹੜਾ ਐਸਐਸਪੀ ਨੂੰ ਗ੍ਰਿਫਤਾਰ ਕੀਤਾ ਚਰਨਜੀਤ ਸਾਬਕਾ ਐਸਐਸਪੀ ਨੂੰ ਮੌਕੇ ਤੇ, ਉਹਦੇ ਬਾਰੇ ਤੁਹਾਡਾ ਕੀ?
ਉਹ ਤੇ ਚੰਗਾ ਕੀਤਾ ਹੀ, ਪਹਿਲਾਂ ਹੀ 2 ਸਾਲ ਕਰ ਲੈਣਾ ਚਾਹੀਦਾ ਸੀ। ਸਭ ਕੁਝ ਪਤਾ ਸੀ। ਬਾਦਲ ਸਾਹਿਬ ਦੀਆਂ ਸਰਕਾਰ 1.5 ਸਾਲ ਰਹੀ, ਅੱਖਾਂ ਮੀਟ ਛੱਡੀਆਂ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਸਰਸਾ ਸਾਹਿਬ ਦਾ ਬੰਦਿਆਂ ਦਾ ਹੱਥ ਆ, ਪਰ ਉਹਨਾਂ ਨੂੰ ਉਹਦੀ ਮਿਲੀ ਭਗਤ ਸੀ, ਕੋਈ ਕੰਮ ਨਹੀਂ ਕੀਤਾ। ਆਹ ਸਰਕਾਰ ਆਈ ਆ ਕਾਂਗਰਸ ਦੀ ਤੇ ਇਹਨਾਂ ਨੇ ਉਹ ਸਾਰੀ ਪੁੱਛ ਪੜਤਾਲ ਕਰਕੇ SIT ਬਣਾਈ, ਉਹਦਾ ਕਰਕੇ ਹੁਣ ਉਹਨੂੰ ਫੜਿਆ।
ਤੁਹਾਨੂੰ ਆਸ ਆ ਵੀ ਇਹ ਜਿਹੜਾ ਵਾ ਬਹਿਬਲ ਕਲਾਂ ਕਾਂਡ ਜਾਂ ਜੋ ਵੀ ਘਟਨਾਕ੍ਰਮ ਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਇਹ ਮੌਜੂਦਾ ਕਾਂਗਰਸ ਸਰਕਾਰ ਨੇਪਰੇ ਚਾੜੇਗੀ ਦੋਸ਼ੀਆਂ ਨੂੰ ਫੜਨ?
ਵੇਖੋ ਜੀ, ਪਤਾ ਤੇ ਹੁਣ ਰੱਖੋ, ਲੋਕਾਂ ਦੀ ਆਵਾਜ਼ ਤੇ ਰੱਬ ਦੀ ਆਵਾਜ਼ ਹੁੰਦੀ ਆ। ਸਾਰੀ ਦੁਨੀਆ ਇਹ ਕਹਿੰਦੀ ਆ ਵੀ ਜਿਹੜੇ ਦੋਸ਼ੀ ਆ, ਕੌਣ ਦੋਸ਼ੀ ਆ, ਕਿਉਂਕਿ ਜੇ ਲੋਕਾਂ ਨੂੰ ਪਤਾ ਤੇ ਸਰਕਾਰ ਨੂੰ, ਏਜੰਸੀ ਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ। ਅਸੀਂ ਤਾਂ ਚਾਹੁੰਦੇ ਲੇਟ ਹੋ ਗਏ, ਪਰ ਜੇ ਹੁਣ ਲੇਟ ਹੋ ਗਏ ਆ ਤੇ ਚਲੋ ਹੁਣ ਹੀ ਸਹੀ, ਸਾਰਿਆਂ ਨੂੰ ਫੜ ਕੇ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਜੋ ਇਸ ਭਾਗੇ।
ਗਠਬੰਧਨ ਦੀਆਂ ਕਿੰਨੀਆਂ ਕਿੰਨੀਆਂ ਸੀਟਾਂ ਦੀ ਸਹਿਮਤੀ ਬਣਦੀ ਪਈ ਹੈ ਜੀ?
ਸੀਟਾਂ ਜੀ, ਅਜੇ ਤੇ ਸੀਟਾਂ ਬਾਰੇ ਨਹੀਂ ਕੀਤਾ, ਅਜੇ ਤੇ ਗਠਬੰਧਨ ਅਸੂਲਾਂ ਤੇ ਹਮ ਖਿਆਲ ਪਾਰਟੀਆਂ ਦੇ ਇਕੱਠੇ ਹੋਏ ਆ। ਸੀਟਾਂ ਦਾ ਵੀ ਤੁਹਾਨੂੰ ਦੋ ਚੌਂ ਦਿਨਾਂ 'ਚ ਪਤਾ ਲੱਗ ਜੂ।
ਪਰ ਲੇਟ ਨਹੀਂ ਹੋ ਜਾਣਗੇ ਜੀ? ਕਿਉਂਕਿ ਇਲੈਕਸ਼ਨ
ਨਹੀਂ, ਕੋਈ ਲੇਟ ਨਹੀਂ, ਅਜੇ 4 ਮਹੀਨੇ ਪਏ ਇਲੈਕਸ਼ਨ 'ਚ।